ਬਾਬਾ ਜੀ, ਕੀ ਹੋਇਆ ਤੁਹਾਨੂੰ?
ਉਹ ਐਕਸੀਡੈਂਟ ਹੋ ਗਿਆ ਮੇਰਾ ਉੱਥੇ ਖੜ੍ਹੇ ਤੇ ਫਤਿਹਗੜ੍ਹ ਸਾਹਿਬ ਜੀ, ਉੱਥੇ ਮੋਟਰਸਾਈਕਲ ਰੇਹੜੀ ਠੀਕ ਨਾ, ਉਹ ਮਾਰੀ ਆਹ ਸਾਈਡ ਤੇ।
ਚੂਲੇ ਦੀ ਆਈ ਹੈ ਜੀ ਇੱਕ, ਉਹ ਲੱਤ ਦੀ ਤੇ ਗੋਡੇ ਦੀ ਬਹੁਤ ਆਈ ਹੈ ਜੀ। ਹਲੇ ਬੈਠਿਆ ਨਹੀਂ ਜਾਂਦਾ ਜੀ, ਵੀ ਉੱਥੇ ਵੀ ਡਿਊਟੀ ਵੀ ਨਹੀਂ ਕਰ ਸਕਦੇ ਹਲੇ।
ਗ੍ਰੰਥੀ ਸਿੰਘ ਸੀ?
ਹਾਂਜੀ, ਉੱਥੇ ਪਾਠ ਕਰਦੇ ਨੇ ਜੀ।
ਕਿੱਥੇ?
ਫਤਿਹਗੜ੍ਹ ਸਾਹਿਬ ਜੀ। ਨੂੰ ਹਲੇ ਕੁਛ ਨਹੀਂ ਮਿਲਦਾ ਜੀ ਉੱਥੇ ਡਿਊਟੀ ਤੋਂ ਬਾਅਦ। ਜੇ ਨਾ ਡਿਊਟੀ ਨਹੀਂ ਲਾਉਣਗੇ ਜੀ, ਸਾਨੂੰ ਤਨਖਾਹ ਨਹੀਂ ਦੇਣਗੇ।
ਪਹਿਲਾਂ ਚਲੋ ਆਮਦਨ ਸੀਗੀ, ਹੁਣ ਤਾਂ ਆਮਦਨ ਵੀ ਨਹੀਂ ਹੈਗੀ।
ਕੋਈ ਆਮਦਨ ਨਹੀਂ। ਬਾਬਾ ਜੀ ਇਤਿਹਾਸਿਕ ਗੁਰਦੁਆਰਾ ਫਤਿਹਗੜ੍ਹ ਸਾਹਿਬ ਵਿੱਚ ਪਾਠੀ ਸਿੰਘ ਵਜੋਂ ਕੱਚੇ ਤੌਰ ਤੇ ਡਿਊਟੀ ਕਰਦੇ ਸਨ। ਇੱਕ ਦਿਨ ਸ਼ਾਮ ਨੂੰ ਬਾਬਾ ਜੀ ਸੜਕ ਪਾਰ ਕਰਨ ਲੱਗੇ ਤਾਂ ਸਾਈਡ ਤੋਂ ਆ ਰਹੇ ਮੋਟਰਸਾਈਕਲ ਰੇਹੜੀ ਵਾਲੇ ਨੇ ਇਹਨਾਂ ਨੂੰ ਟੱਕਰ ਮਾਰ ਕੇ ਭੱਜ ਗਿਆ। ਇਹਨਾਂ ਦੇ ਚੂਕਨੇ 'ਚ ਫ੍ਰੈਕਚਰ ਹੋ ਗਿਆ। ਉੱਥੋਂ ਮੁੰਡਿਆਂ ਨੇ ਚੁੱਕ ਕੇ ਪ੍ਰਾਈਵੇਟ ਹਸਪਤਾਲ 'ਚ ਦਾਖਲ ਤਾਂ ਕਰਾ ਦਿੱਤਾ ਅਤੇ ਇਹਨਾਂ ਦੇ ਘਰੇ ਫੋਨ ਕਰ ਦਿੱਤਾ ਕਿ ਬਾਬਾ ਜੀ ਦੇ ਸੱਟ ਵੱਜ ਗਈ ਹੈ। ਭੈਣ ਕਹਿੰਦੀ, ਜਦੋਂ ਸਾਨੂੰ ਪਤਾ ਲੱਗਿਆ ਤਾਂ ਅਸੀਂ ਕਿਸੇ ਤੋਂ ਪੈਸੇ ਉਧਾਰੇ ਫੜ ਕੇ ਹਸਪਤਾਲ ਪਹੁੰਚੇ, ਪਰ ਉੱਥੋਂ ਦਾ ਜਿਹੜਾ ਖਰਚਾ ਸੀ ਉਹ ਅਸੀਂ ਨਹੀਂ ਭਰ ਸਕਦੇ ਸੀ। ਜਿੰਨੇ ਕੁ ਪੈਸੇ ਇਹਨਾਂ ਨੇ ਆਪਣੀਆਂ ਟਿਊਮਾਂ ਵੇਚ ਕੇ ਜਾਂ ਆਪਣੇ ਰਿਸ਼ਤੇਦਾਰਾਂ ਤੋਂ ਮੰਗ ਕੇ ਉਹ ਲਾਏ, ਉਹਦਾ ਹਜੇ ਤੱਕ ਇਹਨਾਂ ਤੋਂ ਕਿਸ਼ਤਾਂ ਨਹੀਂ ਉਤਰ ਸਕੀਆਂ। ਬੇਟਾ 23 ਸਾਲਾਂ ਦਾ, ਦੋਨੇ ਬੇਟੇ ਪੜ੍ਹਦੇ ਆ। ਬੇਟਾ ਕਹਿੰਦਾ, ਹੁਣ ਮੈਂ BSF ਦੀ ਭਰਤੀ ਦੇਖਣ ਜਾਣਾ ਕੱਲ੍ਹ ਨੂੰ, ਪਰ ਮੇਰੇ ਕੋਲ ਤਾਂ ਕਿਰਾਇਆ ਲਾਉਣ ਨੂੰ ਵੀ ਪੈਸੇ ਹੈ ਨਹੀਂ। ਇਹਨਾਂ ਦੇ ਘਰ ਦੀ ਹਾਲਤ ਬਹੁਤ ਮਾੜੀ ਹੈ। ਜੇ ਕੋਈ ਵੀ ਵੀਰ ਜਾਂ ਭੈਣ ਬਾਬਾ ਜੀ ਦੇ ਇਲਾਜ ਵਿੱਚ ਅਤੇ ਬੱਚਿਆਂ ਦੀ ਪੜ੍ਹਾਈ ਦੇ ਵਿੱਚ ਇਹਨਾਂ ਦੀ ਮਦਦ ਕਰਨੀ ਚਾਹੁੰਦਾ ਹੈ ਤਾਂ ਉਹ ਸਕਰੀਨ ਉੱਤੇ ਚੱਲ ਰਹੇ ਨੰਬਰ ਤੇ ਸੰਪਰਕ ਕਰਕੇ ਸਾਡੇ ਤੋਂ ਇਹਨਾਂ ਦੀ ਪੂਰੀ ਜਾਣਕਾਰੀ ਲੈ ਸਕਦਾ ਹੈ।